ਇਹ ਆਪਣੇ ਗੰਢੇ ਤੇ ਸ਼ਿਮਲਾ ਮਿਰਚਾਂ ਦੇ ਵਿੱਚ ਜਿਹੜੇ ਬੂਟੇ ਪਾਲਕ ਦੇ ਵਿੱਚ ਚਲਾਈ ਵੀ ਉੱਗੀ ਹੋਈ ਤੇ ਸਾਰੇ।
ਕਾਹਦਾ ਉਹ?
ਇਹ ਊਈਂ ਨਦੀਨ ਹੀ ਉੱਗੇ ਹੋਏ ਨੇ ਸਾਰੇ। ਇਹ ਪੱਟਣਾ ਹੀ ਆ ਹੁਣ। ਇਹ ਸਾਰਾ ਘਾਹ ਫੂਸ ਹੈ ਨਾ ਜਿਹੜਾ, ਸਾਰਾ ਪੱਟਣਾ ਪੈਂਦਾ ਪਿਆਜ਼ਾਂ ਚੋਂ। ਇਹ ਨਹੀਂ ਤਾਂ ਪਿਆਜ਼ ਨਹੀਂ ਵੱਡੇ ਹੋਣ ਦਿੰਦਾ। ਕਿੱਡਾ ਕਿੱਡਾ ਹੋ ਗਿਆ ਸੀ। ਸਾਰੀ ਆਪਾਂ ਚਲਾਈ ਤੇ ਪਾਲਕ ਸਾਰੀ ਪੱਟਤੀ, ਅੱਜ ਸਾਗ ਬਣਾਵਾਂਗੇ। ਇਹ ਪਿਆਜ਼ਾਂ ਦੇ ਵਿੱਚ ਹੋ ਜਾਂਦੇ ਆ। ਇਹਨੂੰ ਸਲੂਕਣ ਕਹਿੰਦੇ ਤੇ ਇਹਨੂੰ ਚਲਾਈ। ਸਾਗ ਵਿੱਚ ਪੈਂਦੀ, ਬਹੁਤ ਵਧੀਆ ਬੈਨੀਫਿਟ ਹੁੰਦੇ ਇਹਦੇ। ਇਹ ਟਮਾਟਰਾਂ ਦੇ ਬੂਟੇ ਹੁਣ ਸਾਰੇ ਸੁੱਕ ਗਏ ਤੇ ਵਿੱਚ ਹੀ ਬਾਥੂ। ਤੇ ਸਾਰੇ ਅੱਜ ਆਪਾਂ ਨੂੰ ਕੰਮ ਕਰਨੇ ਪੈਣੇ ਆ। ਧੁੱਪ ਤਾਂ ਬਹੁਤ ਆ, ਪਰ ਫਿਰ ਆਪਾਂ ਨੂੰ ਜਿਵੇਂ ਹੁਣ ਚੀਜ਼ਾਂ ਤਾਂ ਤਾਂ ਹੀ ਮਿਲਦੀਆਂ ਜੇ ਆਪਾਂ ਮਿਹਨਤ ਕਰਾਂਗੇ। ਉਹ ਬੱਲੇ। ਕਿੱਡਾ ਵੱਡਾ ਬੂਟਾ ਹੋ ਗਿਆ ਸੀ ਦੇਖੀ, ਬਾਥੂ ਦਾ ਬੂਟਾ। ਇਹਨੇ ਸਾਰੀ ਟਮਾਟਰਾਂ ਦੀ ਖੁਰਾਕ ਵੀ ਲੈ ਲਈ, ਪਰ ਹੁਣ ਇਹਦਾ ਸਾਗ ਬਹੁਤ ਵਧੀਆ ਬਣ। ਇਹਨਾਂ ਨੂੰ ਆਪਾਂ ਵੈਸੇ ਹੀ ਕੱਟ ਦਿੰਨੇ ਆ, ਦੁਬਾਰੇ ਹੋ ਜਾਣਗੇ ਟਮਾਟਰਾਂ ਦੇ ਬੂਟੇ। ਤੇ ਇਹ ਪਾਲਕ ਦਾ ਬੀ ਬਣ ਗਿਆ ਹੁਣ। ਇੱਥੇ ਪਾਲਕ ਦੇ ਬੂਟੇ ਰੱਖੇ ਹੋਏ ਸੀ ਇਸ ਤਰ੍ਹਾਂ ਬੀ ਪਾਲਕ ਦਾ। ਆ ਗਏ।